ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੀ official YouTube channel Guru Kirpa Cloth House Kamana ਤੇ। ਅੱਜ ਆਪਾਂ ਜੀ ਤੁਹਾਡੇ ਲਈ ਲੈ ਕੇ ਆਏ ਹਾਂ ਪਸ਼ਮੀਨੇ ਦੇ ਸੂਟ। ਸਭ ਤੋਂ ਘੱਟ ਰੇਟ ਦਾ ਸੂਟ ਹੈ ਜੀ। ਇਹਦਾ ਰੇਟ ਜੀ ਆਪਾਂ ਤੁਹਾਨੂੰ ਬਾਅਦ ਚੋਂ ਦੱਸਾਂਗੇ, ਪਹਿਲਾਂ ਤੁਸੀਂ ਇੱਕ ਵਾਰੀ ਸੂਟ ਦੇਖੋ। ਸਭ ਤੋਂ ਘੱਟ ਰੇਟ ਦਾ ਪਸ਼ਮੀਨਾ ਜੀ ਇਹ। ਵਧੀਆ ਚਾਹੀਦਾ, ਇੱਕ ਵਾਰੀ ਤੁਸੀਂ ਸਟੱਫ ਚੈੱਕ ਕਰੋ। ਪਸ਼ਮੀਨਾ ਜੀ, ਵੂਲਨ ਹੈ ਜੀ, ਦੇਖ ਸਕਦੇ ਹੋ। ਬਹੁਤ ਪਿਆਰੇ ਕਲਰ ਨੇ ਇਹਦੇ ਵਿੱਚ, ਚੈੱਕ ਦੇ ਵਿੱਚ ਨੇ ਪਰ ਤੁਸੀਂ ਦੇਖੋ ਜੀ। ਇਹ ਸੂਟ ਦਾ ਰੇਟ ਹੈ ਜੀ ਇੱਕ ਸੌ ਸੱਤਰ ਰੁਪਏ। ਪੰਜ ਮੀਟਰ ਦਾ ਕੱਪੜਾ ਜੀ, ਪੰਜ ਮੀਟਰ ਤੋਂ ਇੰਚ ਵੀ ਘੱਟ ਨਹੀਂ ਹੈਗਾ, ਪੂਰਾ ਪੰਜ ਮੀਟਰ ਦਾ ਕੱਪੜਾ। ਇੱਕ ਸੌ ਸੱਤਰ ਰੁਪਏ ਦਾ ਸੂਟ ਹੈ ਜੀ ਇਹ। ਅਗਰ ਕਿਸੇ ਨੂੰ ਵੀ ਚਾਹੀਦਾ ਹੋਵੇ, ਔਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਔਨਲਾਈਨ ਵੀ ਭੇਜ ਸਕਦੇ ਹਾਂ, ਅਤੇ ਆਪਣੀ ਸ਼ੋਪ ਵਿਜ਼ਿਟ ਕਰੋ ਜੀ, Guru Kirpa Cloth House Kamana, ਪਿੰਡ ਕਮਾਣਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਪਿੰਡ ਕਮਾਣੇ ਦੇ ਵਿੱਚ ਸਥਿਤ ਹੈ ਜੀ ਇਹ। ਮਸਟ ਵਿਜ਼ਿਟ ਜੀ। ਅਗਰ ਤੁਸੀਂ ਨੇ ਆਪਣੇ WhatsApp group ਵੀ ਬਣਿਆ ਹੋਇਆ ਜੀ, ਅਗਰ ਉਹਦੇ ਵਿੱਚ ਤੁਸੀਂ ਨੇ ਜੁਆਇਨ ਹੋਣਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਜੀ ਆਪਣੇ ਗਰੁੱਪ ਦਾ ਲਿੰਕ ਵੀ ਦਿੱਤਾ ਹੋਇਆ। ਤੁਸੀਂ ਗਰੁੱਪ ਡਿਸਕ੍ਰਿਪਸ਼ਨ ਨੂੰ ਓਪਨ ਕਰੋ ਅਤੇ ਲਿੰਕ 'ਤੇ ਕਲਿੱਕ ਕਰਕੇ ਆਪਣੇ WhatsApp group ਦੇ ਵਿੱਚ ਤੁਸੀਂ ਜੀ ਜੁਆਇਨ ਹੋ ਸਕਦੇ ਹੋ, ਕਿਉਂਕਿ WhatsApp group ਦੇ ਵਿੱਚ ਡੇਲੀ ਡੇਲੀ ਨਿਊ ਅਪਡੇਟ ਆਉਂਦੀ ਰਹਿੰਦੀ ਹੈ। YouTube 'ਤੇ ਇੰਨਾ ਸਮਾਂ ਨਹੀਂ ਹੁੰਦਾ ਕਿ ਆਪਾਂ ਵੀਡੀਓ ਪਾਈਏ। ਤੁਸੀਂ WhatsApp group ਵੀ ਚੈੱਕ ਕਰ ਸਕਦੇ ਹੋ। ਅਤੇ ਅਗਰ ਤੁਹਾਨੂੰ ਇਹ ਸੂਟ ਚਾਹੀਦੇ ਹੋਣ ਤਾਂ ਸਕਰੀਨ 'ਤੇ ਚੱਲ ਰਹੇ ਨੰਬਰ ਦੇ ਉੱਤੇ ਆਪਾਂ ਨੂੰ ਜੀ WhatsApp ਕਰ ਸਕਦੇ ਹੋ, ਡੀ ਐਮ ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਆਪਣੇ ਨੰਬਰ ਨੇ ਜੀ ਉਹ। ਆਪਣੀ ਸ਼ੋਪ 'ਤੇ ਵੀ ਵਿਜ਼ਿਟ ਕਰ ਸਕਦੇ ਹੋ। ਉਮੀਦ ਕਰਦੇ ਹਾਂ ਵੀਡੀਓ ਪਸੰਦ ਆਈ ਹੋਵੇਗੀ। ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਅਤੇ ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਿਓ, ਨਾਲੇ ਵੀਡੀਓ ਨੂੰ ਕਰਿਓ ਸ਼ੇਅਰ। ਧੰਨਵਾਦ ਜੀ।